ਸਤਿ ਸ਼੍ਰੀ ਅਕਾਲ ਵੀਰੋ, ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਸ਼ਾਮ ਨੂੰ ਤਕਰੀਬਨ ਨੀਅਰ ਅਬਾਊਟ 5 ਕੁ ਵਜੇ ਟਾਈਮ ਹੋ ਗਿਆ ਤੇ ਮਦਨਜੀਤ ਸਿੰਘ ਦੇ ਖੇਤਾਂ 'ਚ ਆਪਾਂ ਆਏ ਸੀਗੇ। ਸੀਡ ਆਪਣੇ ਕੋਲ ਹੋ ਗਿਆ ਸੀ ਇਹਦੇ ਕੋਲ ਤੇ ਪਟਾਈ ਇਹਨੇ ਸਟਾਰਟ ਕਰੀ ਆ। ਤੁਸੀਂ ਸਾਈਜ਼ ਦੇਖ ਸਕਦੇ ਹੋ, ਸਾਈਜ਼ ਅਕੋਰਡਿੰਗ ਵੀ ਬਹੁਤ ਵਧੀਆ ਤੇ ਈਲਡ ਵੀ ਨੀਅਰ ਅਬਾਊਟ 80 ਕੁਇੰਟਲ ਦੇ ਲਮਸਮ ਆਊਗੀ। ਟੋਟਲ ਈਲਡ ਕਰ ਰਹੇ ਹਾਂ 0 ਤੋਂ ਲੈ ਕੇ ਓਵਰ ਤੱਕ ਤੇ ਸਾਈਜ਼ ਵੀ ਬਹੁਤ ਜ਼ਿਆਦਾ ਆ ਤੇ ਕ੍ਰੌਪ ਬਹੁਤ ਵਧੀਆ ਖੜੀ ਸੀਗੀ। ਸੈਂਪਲ ਪਾਸ ਹੋਇਆ ਵੀਰ ਦਾ ਤੇ ਸਟਾਰਟਿੰਗ ਹੁਣ ਸ਼ਾਮ ਟਾਈਮ ਕਰੀ। ਕੱਲ੍ਹ ਤੋਂ ਕੋਈ ਬਾਰਿਸ਼ ਹੋ ਗਈ ਸੀਗੀ। ਕੱਲ੍ਹ ਮੈਂ ਤੁਹਾਡੀ ਵੀਡੀਓ 'ਚ ਸ਼ੇਅਰ ਕੀਤਾ ਹੀ ਸੀਗਾ ਵੀ ਅਮਲੋਹ ਬੈਲਟ 'ਚ ਬਾਰਿਸ਼ ਬਾਰਿਸ਼ ਕਾਫੀ ਹੋਈ ਸੀਗੀ, ਪਰ ਮਾਛੀਵਾੜਾ ਬੈਲਟ 'ਚ ਕਾਫੀ ਠੀਕ ਰਿਹਾ। ਕੱਲ੍ਹ ਪਟਾਈ ਲਾਉਣੀ ਸੀ, ਪਰ ਪਟਾਈ ਇਹਨਾਂ ਨੇ ਮਦਨਜੀਤ ਨੇ ਅੱਜ ਲਾਈ ਆ ਤੇ ਕ੍ਰੌਪ ਹੋ ਗਈ ਤੀ ਇਹ ਤਕਰੀਬਨ ਤਕਰੀਬਨ 75 ਡੇਜ਼ ਦੀ, 75 ਦਿਨ ਦੀ ਕ੍ਰੌਪ ਹੋ ਗਈ ਤੀ। ਤੇ ਦੇਖਦੇ ਹਾਂ ਇਹਦੀ ਈਲਡ ਕਿੰਨੀ ਆਉਂਦੀ ਆ। ਸੀਡ ਲਿਆ ਦੀ ਮਰੀਨੋ ਤੋਂ ਆਪਾਂ ਨੇ ਤੇ ਜਨਰੇਸ਼ਨ 3, ਜਨਰੇਸ਼ਨ 4 'ਚ ਚਲਿਆ ਗਿਆ ਇਸ ਟਾਈਮ ਇਹ। ਜਨਰੇਸ਼ਨ 3 ਪਿਛਲੀ ਵਾਰ ਲਿਆ, ਜਨਰੇਸ਼ਨ 4 ਲਗਾਇਆ ਸੀ ਤੇ ਸਾਈਜ਼ ਬਹੁਤ ਵਧੀਆ, ਸਾਈਜ਼ ਵਧੀਆ ਬਣਾਇਆ ਤੇ ਈਲਡ ਵੀ ਬਹੁਤ ਵਧੀਆ ਆਈ ਆ। ਤੇ ਬਾਕੀ ਇਹਦੀ ਅਪਡੇਟ ਕੀ ਆਉਂਦੀ ਆ ਤੇ 75 ਦਿਨ ਦੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਮੌਸਮ ਤਕਰੀਬਨ ਤਕਰੀਬਨ ਠੀਕ ਹੈ ਹੁਣ ਤੇ 27 28 ਦੀ ਬਾਰਿਸ਼ ਦੱਸਦੇ ਨੇ ਤੇ ਦੇਖਦੇ ਹਾਂ ਕੀ ਕ੍ਰੌਪ ਆਉਂਦੀ ਆ। ਹਾਂ, ਤੂੰ ਕੋਸ਼ਿਸ਼ ਕਰਿਓ। ਰੇਟ ਵਾਈਜ਼ ਸਟੇਬਲ ਹੈ। ਅੱਜ ਵੀ ਆਪਾਂ ਨੇ ਮਦਨਜੀਤ ਦਾ ਵੀ ਜੀ ਸੈਂਪਲ ਪਾਸ ਚੱਕਿਆ ਸੀ 18.5 ਰੁਪਈਏ ਤੇ ਇਹਦੇ ਤੇ ਫੀਲਡ 'ਚ ਆਲਮੋਸਟ ਦੜੇ ਦਾ ਰੇਟ 15.5 ਤੋਂ ਲੈ ਕੇ 16.5 ਤੱਕ ਅਕੋਰਡਿੰਗ ਸਾਈਜ਼। ਸਾਈਜ਼ ਬਹੁਤ ਮਾਇਨੇ ਰੱਖਦਾ ਵੀਰੇ ਇਹ ਚੀਜ਼ਾਂ 'ਚ ਵੀ ਕ੍ਰੌਪ ਵਾਈਜ਼ ਵੀ ਸਾਈਜ਼ ਵਧੀਆ ਹੋਣਾ ਚਾਹੀਦਾ। ਤੇ ਬਾਕੀ ਦੇਖਦੇ ਹਾਂ ਵੀਰੇ ਕੀ ਅਪਡੇਟ ਮਿਲਦੀ ਆ। ਪੁਖਰਾਜ ਦਾ ਵੀ ਬਹੁਤ ਵਧੀਆ ਮਤਲਬ ਸਟੇਬਲ ਰਹਿ ਗਿਆ। ਦੁਬਾਰਾ ਫਿਰ ਕੱਲ੍ਹ ਮਾਰਕੀਟ ਅਪ ਹੋਈ ਸੀਗੀ ਬਾਰਿਸ਼ ਕਰਕੇ ਤੇ ਬਾਕੀ ਅਪਡੇਟ ਦਿੰਦੇ ਰਹਾਂਗੇ ਤੁਹਾਨੂੰ ਕੀ ਰੇਟ ਰਹੂਗਾ ਕੱਲ੍ਹ ਦੀ। ਤੋਂ ਮੈਨੂੰ ਲੱਗਦਾ ਕੋਈ ਰੇਟ ਵਿੱਚ ਅਪਡੇਟ ਹੋਊਗੀ। ਤੇ ਆ ਮਦਨਜੀਤ ਬਾਈ ਖੜਿਆ। ਵੀਰੇ, 75 ਦਿਨ ਦੀ ਕ੍ਰੌਪ ਹੋ ਗਈ ਮਦਨਜੀਤ ਵੀਰੇ?
72 ਕੁ ਦਿਨ ਦਾ ਵੀਰੇ।
ਹਾਂ, ਉਹੀ ਮੈਂ 75 ਦਿਨ ਦੀ ਅਕੋਰਡਿੰਗ ਕਰਦੇ 72 ਦਿਨ ਦਾ ਕਹਿ ਰਿਹਾ ਤੇ ਸਾਈਜ਼ ਬਹੁਤ ਵਧੀਆ। ਤੇ ਬਾਕੀ ਇਹਦੀ ਅਪਡੇਟ ਦਵਾਂਗੇ ਕਿੰਨੇ ਕੁਇੰਟਲ ਪਰ ਏਕੜ ਨਿਕਲਦਾ।
ਕੱਲ ਨੂੰ ਪਤਾ ਲੱਗ ਜੂਗਾ।
ਹਾਂ, ਕੱਲ੍ਹ ਨੂੰ ਇੱਕ ਏਕੜ ਦੇ ਕੰਪਲੀਟ ਕਰਕੇ ਨਾ ਫਿਰ ਪਤਾ ਲੱਗ ਜੂ।
ਹਾਂ, ਫੇਰ ਲੱਗ ਜੂ ਵੀਰੇ।
ਤੇ ਵੀਰੇ ਮਿਹਨਤ ਬਹੁਤ ਕਰਦਾ ਤੇ ਬਾਕੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਕੀ ਹੈ ਕੀ ਵਿਊ ਆ। ਤੇ ਮੌਸਮ ਤਕਰੀਬਨ ਅੱਜ ਹੀ ਸਾਫ਼ ਹੋਇਆ, ਕੱਲ੍ਹ ਤਾਂ ਬਾਰਿਸ਼ ਹੋ ਗਈ, ਬੰਦ ਕਰਤਾ। ਤੇ ਸਰਪੰਚ ਬਾਈ ਫਿਰਦੇ ਨੇ ਵੱਟਾਂ ਦੇ ਤੇ ਮਾਸਟਰ ਜੀ ਉੱਧਰ ਨੇ। ਚਲੋ ਓਕੇ ਵੀਰੇ, ਧੰਨਵਾਦ। ਦੇਖਦੇ ਆ ਕੀ ਵਿਊ ਮਿਲਦਾ ਆਪਾਂ ਨੂੰ ਇਹਦਾ ਆਲੂ ਦਾ ਤੇ ਕਿੰਨੀ ਯੀਲਡ ਆ ਰਹੀ ਆ। ਧੰਨਵਾਦ।